ਬਾਈ ਸੁਨੋ ਆਨੰਦ ਲਾਲ ਇਹ ਸਾਜ ਬ੍ਰਿਗਟ ਕਰੂੰਗਾ ਆਪਣਾ ਰਾਜ ਵਰਣੇ ਵਰਣ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਉ ਚੜ੍ਹੇ ਤੁਰਾਂਗੇ ਉਡਾਵੇਂ ਬਾਜ ਦੇਖ ਖਾਲਸਾ ਗੁਰਖ ਦੁਰਖ ਜਾਣਗੇ ਬਾਜ ਸਵਾਲ ਆਖ ਸਿੱਖ ਲੜਾਉ ਚੜ੍ਹੇ ਸਿੱਖ ਤਿਸ ਮੁਕਤ ਕਰਾਉ ਝੂਲਨ ਨੇਜੇ ਹਸਦੀ ਸਾਜੇ ਦਵਾਰ ਦਵਾਰ ਪਰ ਨਾਪਤ ਬਾਜੀ ਸਵਾਲ ਆਖ ਜਬ ਤੁਕੇ ਪਲੀਤਾ ਤਵੇਂ ਗਾਵ ਸੌਦੇ ਹਸ ਤਨੋ ਜੀਤਾ ਬਿਜੈ ਸ਼ੰਦ ਲੰਗ ਲੂਟ ਲਿਆਉ ਅਲਗ ਪੇਜ ਖਾਨਾ ਚਲਾਉ ਨਰਦ ਗਰਦ ਮੈਂ ਮਿਲਾਉ ਜੋ ਰੂਮਾਤਿਆ ਵਿਮਾਨ ਕੇ ਰੂਮਨਾਵਤ ਬਜਾਵ ਸ਼ਾਮ ਮੋਰਾ ਚਲਾਉ ਪਾਤਸ਼ਾਹੀ ਲੈਕਰਾਂ ਤਖਤ ਸਾਜ ਸਹਾਬਾਨ ਕੇ ਨਾ ਆਪ ਲੜੂ ਨਾ ਬਹੁਜ ਲੜਾਉ ਭਟ ਵੀਰਨ ਸੇਤੀ ਬਾਂਧ ਮਗਾਉ ਨਾ ਛਾਡੋਂ ਖਲਕ ਨਾ ਛਾਡੋਂ ਬਲਖ ਪਰਬਤ ਕਾਟੋ ਇਰਾਨ ਪ੍ਰਾਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਆਸਖ ਲਾਉ ਨਾ ਸਭ ਖਲਕਤ ਰਾਜ ਸਾਜ ਬਾਂਧ ਮਗਾਉ ਗੋਛੇ ਕਮਾ